ਆ ਨਮੋਲ ਪਿੰਡ ਤੋਂ ਚੱਲ ਕੇ ਆਇਆ। ਇਹ ਬਜਰੀ ਕਬੱਡੀ ਦਾ ਸਟਾਰ ਰਿਹਾ, ਜਿੰਨਾ ਟਾਈਮ ਕਬੱਡੀ ਖੇਡੀ ਹੈ, ਜਿੰਨਾ ਚਿਰ ਕੱਪੜੇ ਲਾਹੇ ਆ। ਲੈ ਵੀ ਗੰਮਿਆ, ਤੂੰ ਵੀ ਨਾਲ ਆ ਜੀਂ, ਤੂੰ ਵੀ ਔਖੇ ਮਾੜੇ ਸਮੇਂ 'ਚ ਸਾਡੇ ਭਰਾ ਦੇ ਨਾਲ ਖੜ੍ਹਿਆ। ਇਹਨੂੰ ਬਹੁਤ ਸਮਾਂ ਹੋ ਗਿਆ ਕਬੱਡੀ ਖੇਡਦੇ ਨੂੰ। ਦਰਸ਼ਨ ਜੀ, ਤੁਸੀਂ ਵੀ ਆਪ ਜ਼ਿਕਰ ਕੀਤਾ ਸੀ ਵੀ ਮੈਂ ਕਾਲੇ ਦੀਆਂ ਰੇਡਾਂ ਦੇਖਣੀਆਂ। ਇੱਕ ਘਰ ਦੇ ਵਿੱਚ ਇਹ ਖੋਖਰ ਵਾਲਾ ਦੱਸ ਕੇ ਗਿਆ ਵੀ ਮੁੰਡਾ ਜਿਹੜਾ ਕੋਈ ਵੀ ਸੀਜ਼ਨ ਆਉਂਦਾ, ਚਾਹੇ ਗਰਮੀ ਦਾ, ਚਾਹੇ ਕੁਝ ਵੀ ਹੈ, ਚਾਹੇ ਝੋਨੇ ਦਾ, ਆਹ ਮੁੰਡਾ ਸੀਜ਼ਨ ਲਾਉਂਦਾ ਨੇ ਕਬੱਡੀ ਖੇਡਦਾ। ਘਰ ਦੇ ਵਿੱਚ ਚੁੱਲ੍ਹਾ, ਚੁੱਲ੍ਹੇ ਦੇ ਉੱਪਰ ਤਵਾ, ਤਵੇ ਦੇ ਉੱਤੇ ਰੋਟੀ ਇਸ ਕਬੱਡੀ ਦੇ ਸਿਰ ਚੱਲਦੀ ਆ। ਤੇ ਮੁੰਡੇ ਦੇ ਘਰ ਦੇ ਵਿੱਚ ਹੱਥ ਦੀ ਗਰੀਬੀ ਆ ਤੇ ਇੱਕ ਪਰਿਵਾਰ ਆ ਤੇ ਕੁਝ ਬੱਚੇ ਆ। ਪਹਿਲਾਂ ਤਾਂ ਵੀ ਗੁੱਡੀਆਂ ਨੇ, ਹਨਾ ਕਾਲਿਆ? ਦੋ ਕੁੜੀਆਂ ਨੇ, ਤਿੰਨ ਕੁੜੀਆਂ ਨੇ। ਘਰ ਦੇ ਵਿੱਚ ਬਹੁਤ ਗਰੀਬੀ ਆ ਮੇਰੇ ਵੀਰੋ। ਇਹ ਕਬੱਡੀ ਖੇਡਣਾ ਚਾਹੁੰਦਾ, ਚਾਹੇ ਸਾਡਾ ਕੋਈ ਪ੍ਰਮੋਟਰ ਸੁਣਦਾ, ਚਾਹੇ ਸਾਡਾ ਕੋਈ ਕਬੱਡੀ ਨੂੰ ਪਿਆਰ ਕਰਨ ਵਾਲਾ ਵੀਰ ਸੁਣਦਾ, ਇਹਦੀ ਜ਼ਰੂਰ ਹੈਲਪ ਕਰੀ ਜਾਵੇ। ਲੈ ਵੀ ਸ਼ੀਰਿਆ, ਵੱਡੇ ਵੱਡੇ ਘਰਾਂ ਦੇ ਖਿਡਾਰੀਆਂ ਦੇ ਵੱਡੇ ਘਰ ਭਰੇ ਜਾਂਦੇ ਆ, ਪਰ ਆ ਗਰੀਬ ਦੇ ਨਾਲ ਕੋਈ ਕੋਈ ਖੜਦਾ। ਇਹ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਗੇੜਾ ਲਾਊਗਾ। ਇੱਕ ਆਸ ਲੈ ਕੇ ਆਇਆ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿਹਨੂੰ ਮਾਲਕ ਨੇ ਕੁਝ ਨਾ ਕੁਝ ਦਿੱਤਾ, ਆਹ ਵੀਰ ਦੀ ਹੈਲਪ ਕਰਨੀ ਆ। ਆਹ ਵੀਰ ਦੇ ਘਰ ਦੇ ਗੁਜ਼ਾਰੇ ਦੇ ਲਈ ਚਾਹੇ 10, ਚਾਹੇ 20, ਚਾਹੇ ਜਿੰਨੇ ਵੀ ਉਹ ਇਹਨਾਂ ਮਦਦ ਕਰ ਸਕਦੇ ਆ। ਇਹਦੇ ਨਾਲ ਪਲੇਅਰ ਹੋਣਗੇ ਨਾਲ ਮੇਰੇ ਵੀਰੋ, ਅਸੀਂ ਆਪ ਖੁਦ ਤੁਰ।